तो आप लोगों ने जिस तरह ये ताले लगा लिए हैं पुलिस स्टेशन को अंदर नहीं किसी को जाने दे रही है ये क्या या क्या तरीका है सिक्योरिटी पर्पज है पर पर ताला गेट अगे भी ला के रख दे देखा सिक्योरिटी पर है ताला गेट गौका नहीं पर, पर आप पर तो, के बाद शीशे भी टूटे हुए हैं नहीं कोई नहीं शीशे टूटे तो आप दिखा सकते हैं अंदर मीडिया को अलाउ कर सकते हैं जब आप डी साहब साथ हैं मीडिया से आपको क्या सिक्योरिटी थ्रेट है मैं कोई थ्रेट नहीं की किसी तो पर मैं जो जो कह रहा हूं तो सामने कह रहा तो आप शीशा भी दिखा दीजिए कोई शीशा टूटा ही नहीं चल दिखा दीजिए अंदर मैं क्या कोई टूटा ही नहीं ਚੋ ਇੱਕ ਵਾਰ ਆਪਕੋ ਦਿਖਾਣੇ ਮੇ ਕਿਹਾ ਜਾਂਦਾ ਹੈ ਆਓ ਆਪਕੋ ਦਿਖਾਣੇ ਮੇ ਕਿਹਾ ਜਾਂਦਾ ਹੈ ਆਹ ਟ੍ਰੇਨ ਮੇ ਕੋਈ ਪ੍ਰੈਸ ਰਿਪੋਰਟਰ ਦੀ ਵਿੱਚ ਕੋ ਉਤਰਾ ਵੀ ਹੋ ਸਕਦਾ ਸਵੇਰੇ ਆ ਜੋ ਵਿਖਾ ਦੇ ਸਾਰੀ ਆਈਡੀ ਆਈਡੀ ਵਿਖਾ ਦਿੰਦੇ ਸਰ ਪ੍ਰੈਸ ਆਊਗੀ ਹਰ ਬੰਦਾ ਆਪਣੀ ਆਈਡੀ ਵਿਖਾਉਣ ਨੂੰ ਤਿਆਰ ਆ ਨਹੀਂ ਨਹੀਂ ਸਾਰੀ ਪ੍ਰੈਸੀ ਜਾਊਗੀ ਜੋ ਜੋ ਹੈ ਤੁਹਾਨੂੰ ਦੱਸਦਾ ਹੂੰ ਸੋ ਇਹ ਇਹ ਟਾਇਰ ਫਟਾ ਟਾਇਰ ਫਟਾ ਠੀਕ ਹੈ ਮੋਟਰਸਾਈਕਲ ਦਿਖਾ ਸਕਦੇ ਹੋ ਦਿਖਾ ਸਕਦੇ ਹੋ ਮੋਟਰਸਾਈਕਲ ਦਿਖਾ ਸਕਦੇ ਹੋ ਸਰ ਮੋਟਰਸਾਈਕਲ ਲੈ ਜਾ ਉਹ ਮੋਟਰਸਾਈਕਲ ਮੋਟਰਸਾਈਕਲ ਲੈ ਲਈ ਬਲਾਡ ਦਾ ਮੋਟਰਸਾਈਕਲ ਹੀ ਹੈ ਟਾਇਰ ਉਹ ਤੋਂ ਸਾਡਾ ਮੈਂ ਵੀ ਯਾਰ ਤੂੰ ਇਹ ਕੀ ਕੀਤਾ ਤੂੰ ਹਵਾ ਥੋੜੀ ਭਰ ਲਾ ਜੇ ਤੈਨੂੰ ਨਹੀਂ ਭਰਨੀ ਆਉਂਦੀ ਕਿਹੜੇ ਮੁਲਾਜ਼ਮ ਦਾ ਆਏਗਾ ਸਰ ਕੀ ਨਾਮ ਹੈ ਬਲਾਡ ਦਾ ਤੂੰ ਕਿਹ ਤੋਂ ਤੁਹਾਨੂੰ ਪਤਾ ਹੁੰਦਾ ਸਰ ਤੂੰ ਹੀ ਹਲਕਾ ਜੀ ਉਹ ਉਹ ਮੈਂ ਮੁਲਾਜ਼ਮ ਸਾਡਾ ਆਪ ਦਾ ਮੁਲਾਜ਼ਮ ਹੈ ਕੀ ਨਾਮ ਹੈ ਸਰ ਲੈ ਨਾਂ ਨੂੰ ਇੱਥੇ ਨਾਂ ਤੋਂ ਸਾਰੇ ਮੁਲਾਜ਼ਮ ਦੇ ਨਾਂ ਦੇ ਹਿਸਾਬ ਨਾਲ ਮੁਲਾਜ਼ਮ ਹੁਣ ਇੱਕ ਦੂਜੇ ਦਾ ਨਾਂ ਲਈ ਜਾਊਗਾ ਤਾਂ ਤੇ ਕਿਹਦੇ ਨਾਂ ਮੈਂ ਵੈਰੀਫਾਈ ਕਰ ਲੂ ਫਿਰ ਨਹੀਂ ਨਹੀਂ ਠੀਕ ਹੈ ਜੀ ਠੀਕ ਹੈ ਜੀ ਠੀਕ ਹੈ ਜੀ ਮੁਲਾਜ਼ਮ ਮੁਲਾਜ਼ਮ ਵੀ ਅਨਪਛਾਤਾ ਹੈ ਮੁਲਾਜ਼ਮ ਸਾਡਾ ਥਾ ਨਾਮ ਉਹਨੇ ਤੇ ਮਲਾਦਮ 60 70 ਮਲਾਦਮ ਲੱਗੇ ਆ ਹੁਣ ਉਹ ਇੱਕ ਤੇ ਨਾਮ ਲੈ ਜਾਊਗਾ ਫਿਰ ਸੰਗੀਤ ਹੀ ਕਾ ਸਕਦੇ ਆ 60 70 ਬੰਦੇ ਹੋਣੇ ਆ ਨਾ ਇੰਨੀ ਕੁ ਵੈਰੀਫਿਕੇਸ਼ਨ ਮੈਂ ਕਰ ਲੂੰਗਾ ਕਰ ਲਓ ਠੀਕ ਹੈ ਹਾਂਜੀ ਠੀਕ ਹੈ ਜੀ